ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਹੈ ਤੇ ਉਸ ਤੋਂ 3 ਦਿਨ ਪਹਿਲਾਂ ਚੰਡੀਗੜ੍ਹ ਸੈਕਟਰ 7 ਵਿੱਚੋਂ ਨਗਰ ਕੀਰਤਨ ਆਰੰਭ ਹੋਇਆ ਸੀ ਤੇ ਚੰਡੀਗੜ੍ਹ ਸੈਕਟਰ 7 ਤੋਂ ਨਗਰ ਕੀਰਤਨ ਸਟਾਰਟ ਹੋ ਕੇ ਸ਼ਹਿਰ ਦੇ ਅਲੱਗ-ਅਲੱਗ ਗੁਰਦੁਆਰਿਆਂ ਵਿੱਚ ਦੀ ਹੁੰਦਾ ਹੋਇਆ ਸੈਕਟਰ 40 ਵਿੱਚ ਸਮਾਪਤ ਹੋਇਆ। ਤੇ ਉਸ ਤੋਂ ਪਹਿਲਾਂ ਦੇਖੋ ਜੀ, ਸੈਕਟਰ 7 ਗੁਰਦੁਆਰਾ ਸਾਹਿਬ 'ਚ ਅਸੀਂ ਗਏ ਤੇ ਮੱਥਾ ਟੇਕਿਆ ਸੀ। ਗੁਰਦੁਆਰਾ ਸਾਹਿਬ ਵਿੱਚ ਛਬੀਲ ਦਾ ਲੰਗਰ ਚੱਲ ਰਿਹਾ ਸੀਗਾ ਤੇ ਲੰਗਰ ਪ੍ਰਸ਼ਾਦਾ ਵੀ ਸਾਧ ਸੰਗਤਾਂ ਵਾਸਤੇ ਤਿਆਰ ਬਰ ਤਿਆਰ ਸੀਗਾ। ਤੇ ਇੱਧਰ ਦੇਖੋ, ਨਗਰ ਕੀਰਤਨ ਦੀਆਂ ਤਿਆਰੀਆਂ ਵੀ ਨਾਲ ਦੀ ਨਾਲ ਹੋ ਰਹੀਆਂ। ਤੇ ਅਸੀਂ ਵੀ ਛਬੀਲ ਦਾ ਪਾਣੀ ਪੀਤਾ। ਤੇ ਉਸ ਤੋਂ ਬਾਅਦ ਦੇਖੋ ਜੀ, ਪਾਲਕੀ ਸਾਹਿਬ ਨੂੰ ਸਜਾਇਆ ਜਾ ਰਿਹਾ ਹੈ ਤੇ ਬਹੁਤ ਦੂਰ ਦੂਰ ਤੋਂ ਸੰਗਤਾਂ ਪਹੁੰਚੀਆਂ ਤੇ ਸਾਰੇ ਚੰਡੀਗੜ੍ਹ ਤੋਂ ਵੀ ਬੈਂਡ ਵਾਲੇ ਤੇ ਗੱਤਕਾ ਸਾਹਿਬ ਦੀ ਟੀਮਾਂ। ਔਰ ਦੇਖੋ ਜੀ, ਫਿਰ ਅਸੀਂ ਲੰਗਰ ਪ੍ਰਸ਼ਾਦਾ ਛਕਿਆ ਆਪਣਾ ਉੱਥੇ ਨਗਰ ਕੀਰਤਨ ਤੋਂ ਪਹਿਲਾਂ। ਤੇ ਜੋ ਵੀ ਸਾਡੀ ਕਿਸਮਤ 'ਚ ਵਾਹਿਗੁਰੂ ਜੀ ਨੇ ਸੇਵਾ ਲਿਖੀ ਆ, ਬਹੁਤ ਕਿਸਮਤ ਨਾਲ ਸੇਵਾ ਮਿਲਦੀ ਆ। ਤੇ ਇੱਥੇ ਥੋੜ੍ਹੀ ਜਿਹੀ ਅਸੀਂ ਬਰਤਨਾਂ ਦੀ ਸੇਵਾ ਕੀਤੀ। ਸੇਵਾ ਕਰਕੇ ਕਹਿਣਾ ਨਹੀਂ ਚਾਹੀਦਾ, ਬਹੁਤ ਲੋਕ ਕਮੈਂਟ ਵੀ ਕਰਦੇ ਆ, ਤੁਸੀਂ ਸੇਵਾ ਕਰਦੇ ਆ, ਦਿਖਾਉਂਦੇ ਕਾਹਤੇ ਆ? ਤੇ ਅਸੀਂ ਬਲੌਗ ਬਣਾਉਂਦੇ ਆ, ਸਾਨੂੰ ਸਾਰਾ ਕੁਝ ਦਿਖਾਉਣਾ ਹੁੰਦਾ। ਤੁਸੀਂ ਇੱਦਾਂ ਮਾਈਂਡ ਨਾ ਕਰਿਆ ਕਰੋ। ਵਾਹਿਗੁਰੂ ਜੀ, ਹੁਣ ਫੌਜੀ ਬੈਂਡ ਟੀਮ ਗੁਰਦੁਆਰਾ ਸਾਹਿਬ 'ਚ ਪਹੁੰਚ ਗਈ ਸੀ ਤੇ ਤੁਸੀਂ ਵੀ ਦੇਖੋ ਕਿੰਨਾ ਵਧੀਆ ਬੈਂਡ ਵਜਾ ਰਹੇ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਬਹੁਤ ਜ਼ਿਆਦਾ ਗਰਮੀ ਹੋ ਰਹੀ ਆ ਤੇ ਇੱਧਰ ਟੈਂਟ ਲਗਾ ਕੇ ਚੇਅਰ ਲਗਾਈਆਂ ਹੋਈਆਂ ਸੀਗੀਆਂ ਤੇ ਢਾਡੀ ਜਥਾ ਲੱਗਿਆ ਹੋਇਆ ਸੀਗਾ। ਉਹ ਗੁਰੂ ਅਰਜਨ ਦੇਵ ਜੀ ਦੇ ਜੀਵਨ ਬਾਰੇ ਦੱਸ ਰਹੇ ਸਨ ਤੇ ਸ਼ਬਦ ਕੀਰਤਨ ਵੀ ਕਰ ਰਹੇ ਸੀਗੇ ਤੇ ਸਾਰੀਆਂ ਸੰਗਤਾਂ ਬੈਠ ਕੇ ਬਹੁਤ ਹੀ ਆਰਾਮ ਨਾਲ ਤੇ ਸ਼ਬਦ ਕੀਰਤਨ ਸੁਣ ਰਹੇ ਸੀਗੇ। ਬਹੁਤ ਚੰਗਾ ਲੱਗ ਰਿਹਾ ਸੀਗਾ ਤੇ ਬਹੁਤ ਅੱਛਾ ਗੁਰਦੁਆਰਾ ਸਾਹਿਬ ਵਾਲਿਆਂ ਨੇ ਅਰੇਂਜਮੈਂਟ ਕੀਤਾ ਹੋਇਆ ਸੀਗਾ ਤੇ ਪੰਖੇ ਲੱਗੇ ਹੋਏ ਸੀਗੇ। ਤੁਹਾਨੂੰ ਪਤਾ ਹੀ ਹੈ, ਜਦੋਂ ਗੁਰੂ ਘਰ 'ਚ ਕੋਈ ਵੀ ਪ੍ਰੋਗਰਾਮ ਹੁੰਦਾ, ਵੈਸੇ ਵੀ ਗਰਮੀ ਨਹੀਂ ਫੀਲ ਹੁੰਦੀ ਨਾ, ਕਿੰਨਾ ਸਕੂਨ ਮਿਲਦਾ। ਤੇ ਗੁਰੂ ਅਰਜਨ ਦੇਵ ਜੀ ਬਾਰੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਿੰਨੇ ਤਸੀਹੇ ਦੇ ਕੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ ਸੀਗਾ। ਤੱਤੀ ਤਵੀ 'ਤੇ ਉਹਨਾਂ ਨੂੰ ਬਿਠਾਇਆ ਗਿਆ ਤੇ ਫਿਰ ਉਬਲਦਾ ਰੇਤ ਗੁਰੂ ਜੀ ਦੇ ਸਿਰ ਵਿੱਚ ਪਾਇਆ ਗਿਆ। ਤੇ ਆਹ ਹੁਣ ਗੱਤਕਾ ਟੀਮ ਆਪਣਾ ਗੱਤਕਾ ਖੇਡ ਰਹੀ ਆ। ਦੇਖੋ ਕਿੰਨੀ ਅੱਛੀ ਤਰ੍ਹਾਂ ਨਾਲ ਗੁਰੂ ਦੀਆਂ ਫੌਜਾਂ ਗੱਤਕਾ ਖੇਡ ਰਹੀਆਂ।
ਵਾਹਿਗੁਰੂ ਜੀ, ਹੁਣ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸਨ, ਨਗਰ ਕੀਰਤਨ ਸਟਾਰਟ ਹੋਣੇ ਵਾਲਾ ਸੀ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਜਾ ਰਹੇ ਹਨ। ਅੱਗੇ ਪੰਜ ਪਿਆਰੇ ਜਾ ਰਹੇ ਹਨ। ਤੇ ਇਹ ਹੈਗਾ ਸਾਡੇ ਗੁਰਦੁਆਰਾ ਸਾਹਿਬ ਤੋਂ ਉੱਪਰ ਦਾ ਦ੍ਰਿਸ਼, ਛੱਤ ਤੇ, ਜਿੱਥੇ ਸੁਖਾਸਨ ਕਰਦੇ ਆ। ਤੇ ਇਹ ਹੈਗੇ ਆ ਸਾਡੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਬਾਬਾ ਰਛਪਾਲ ਸਿੰਘ ਜੀ। ਤੇ ਗੁਰਦੁਆਰਾ ਸਾਹਿਬ ਦੀ ਟੀਮ ਸਾਰੀ ਬਹੁਤ ਅੱਛੀ ਤਰ੍ਹਾਂ ਆਪਣਾ ਕੰਮ ਕਰਦੀ ਆ। ਤੇ ਇੱਕ ਇਹ ਬੱਚਾ ਹੈ ਜਿਹੜਾ ਨਾਲ, ਤੇ ਉਹਦਾ ਨਾਮ ਸੀਮੂ ਆ, ਉਹ ਬਹੁਤ ਸੇਵਾ ਕਰਦਾ ਹੈ। ਬੱਚੇ ਦੇ ਵਿੱਚ ਇੰਨੀ ਸੇਵਾ ਦੀ ਭਾਵਨਾ ਹੈ ਨਾ, ਨਹੀਂ ਅੱਜ ਕੱਲ੍ਹ ਦੇ ਬੱਚੇ ਕਿੱਥੇ ਹੀ ਕਰਦੇ ਆ ਹੈ ਨਾ ਇੰਨੀ ਸੇਵਾ। ਤੇ ਦੇਖੋ ਜੀ, ਤੁਸੀਂ ਵੀ ਸਾਰੇ ਦੇਖੋ ਕਿੰਨਾ ਵਧੀਆ ਹੈ ਨਾ, ਨਹੀਂ ਕਹਿ ਦਿੰਦੇ ਆ, ਆਹ ਇਹ ਬੱਚਾ ਜਿਹਦੀ ਮੈਂ ਗੱਲ ਕਰਦੀ ਸੀਗੀ, ਸੀਮੂ, ਬਹੁਤ ਸੇਵਾ ਕਰਦਾ ਗੁਰਦੁਆਰਾ ਸਾਹਿਬ ਵਿੱਚ। ਤੇ ਦੇਖੋ ਜੀ, ਤੁਹਾਨੂੰ ਪਤਾ ਹੀ ਵੀ ਕਿੰਨੀ ਗਰਮੀ ਆ, ਇੰਨਾ ਬੜਾ ਪ੍ਰੋਗਰਾਮ ਕਰਨਾ ਕੋਈ ਸੌਖੀ ਗੱਲ ਨਹੀਂ ਹੁੰਦੀ। ਬਟ ਫਿਰ ਵੀ ਗੁਰਦੁਆਰੇ ਵਾਲਿਆਂ ਨੇ ਬਹੁਤ ਚੰਗਾ ਉਪਰਾਲਾ ਕੀਤਾ ਤੇ ਗੁਰਬਾਣੀ ਨਾਲ ਜੋੜ ਕੇ ਰੱਖਣਾ, ਆਪਣੇ ਧਰਮ ਦੇ ਵਿੱਚ ਪਰਪੱਕ ਹੋਣਾ ਬਹੁਤ ਬੜੀ ਗੱਲ ਆ, ਹੈ ਨਾ। ਅਸੀਂ ਤਾਂ ਕੁਛ ਵੀ ਨਹੀਂ ਕਰ ਸਕਦੇ ਹੈਗੇ। ਸਾਡੇ ਕੋਲ ਕਈ ਵਾਰੀ ਗੁਰਦੁਆਰੇ ਜਾਣ ਨੂੰ ਵੀ ਆਪਾਂ ਕਹਿ ਦਿੰਦੇ ਨਹੀਂ, ਟਾਈਮ ਨਹੀਂ ਹੈਗਾ, ਇੰਨੀ ਗਰਮੀ ਆ। ਤੇ ਮੈਂ ਦੇਖਿਆ ਸ਼ਹਿਰਾਂ ਵਿੱਚ ਬਹੁਤ ਘੱਟ ਲੋਕ ਜਾਂਦੇ ਆ ਗੁਰਦੁਆਰਾ ਸਾਹਿਬ 'ਚ, ਬਟ ਸਾਰਿਆਂ ਨੂੰ ਜਾਣਾ ਚਾਹੀਦਾ। ਹੁਣ ਨਗਰ ਕੀਰਤਨ ਆਰੰਭ ਹੋਣ ਲੱਗਿਆ ਤੇ ਉਸ ਤੋਂ ਪਹਿਲਾਂ ਅਰਦਾਸ ਹੋ ਰਹੀ ਹੈ।
ਤੁਮਰੀ ਗਤ ਨਾਨਕ ਦਾਸ ਸਦਾ ਧਿਆਨੀ। ਬੋਲੋ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਹਾਇ। ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ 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 ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕੀ ਫਤਿਹ।
ਹਰੀ ਕੇਰਾ ਮਨ ਜਿਨੀ ਵਸਾਇਆ, ਕਹੈ ਨਾਨਕ ਹੋਆ ਸਤਿਗੁਰ ਮੈਂ ਪਾਇਆ, ਰੇ ਮਨ ਮੇਰਿਆ।
ਵਾਹਿਗੁਰੂ ਜੀ, ਨਗਰ ਕੀਰਤਨ ਹੁਣ ਆਰੰਭ ਹੋ ਗਿਆ। ਦੇਖੋ, ਰਸਤੇ ਵਿੱਚ ਵੀ ਤੇ ਸਾਰੀਆਂ ਸੰਗਤਾਂ ਮੱਥਾ ਟੇਕ ਰਹੀਆਂ ਨੇ।
ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ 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 ਵਾਹਿਗੁਰੂ ਸਾਹਿਬ ਜੀ। ਸਤਿਨਾਮ।
ਵਾਹਿਗੁਰੂ ਜੀ, ਅਸੀਂ ਤਾਂ ਸੈਕਟਰ 8 ਤੱਕ ਹੀ ਗਏ ਸੀ ਨਗਰ ਕੀਰਤਨ ਦੇ ਨਾਲ ਤੇ ਸਾਰੇ ਚੰਡੀਗੜ੍ਹ ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਆ ਨਾ, ਉੱਥੇ ਉੱਥੇ ਨਗਰ ਕੀਰਤਨ ਗਿਆ ਤੇ ਸੈਕਟਰ 40 ਵਿੱਚ ਜਾ ਕੇ ਸਮਾਪਤੀ ਹੋਈ। I hope ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you so much for watching. Bye bye, take care.